ਹੁਸ਼ਿਆਰਪੁਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਚੌਵੀ ਘੰਟਿਆਂ ਵਿੱਚ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਲਾਸ਼ ਨੂੰ ਬਰਾਮਦ ਕੀਤਾ, ਜਿਸ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਆਰਿਅਨ ਹੰਸ ਪੁੱਤਰ ਹੰਸਰਾਜ ਨਿਵਾਸੀ ਹੁਸ਼ਿਆਰਪੁਰ ਦੇ ਰੂਪ ਵਜੋਂ ਹੋਈ ਹੈ। ਮ੍ਰਿਤਕ ਦੇ ਪਿਤਾ ਦਾ ਕਹਿਣਾ ਹੈ ਕਿ ਉਸ ਦਾ ਪੁੱਤਰ ਕਿਸੇ ਕੰਮ ਤੋਂ ਬਾਹਰ ਗਿਆ ਸੀ ਅਤੇ ਘਰ ਵਾਪਸ ਨਹੀਂ ਪਰਤਿਆ, ਪਰ ਉਸ ਦੀ ਲਾਸ਼ ਨਜ਼ਦੀਕੀ ਚੌਂਕ ਦੇ ਝਾੜੀਆਂ ਵਿੱਚੋਂ ਬਰਾਮਦ ਹੋਈ ਹੈ। ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਰੀਬ ਦੋ ਸਾਲ ਪਹਿਲਾਂ ਕੋਈ ਆਪਸ ਵਿੱਚ ਝਗੜਾ ਹੋਇਆ ਸੀ, ਜਿਸ ਦੇ ਚੱਲਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਕਤਲ ਕਰਨ ਵਾਲੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹਦਾ ਮਨਵਿੰਦਰ ਦਾ ਅ, ਦਲਵੀਰ ਸਿੰਘ ਦਾ ਜਿਹੜਾ ਹੈਗਾ ਐਡਮਿਸ਼ਨ ਕਰਾਉਣ ਗਏ ਸੀ ਅਸੀਂ ਗੌਰਮੈਂਟ ਕਾਲਜ ਵਿੱਚ। ਉੱਥੇ ਅ, ਜਿਹੜਾ ਆਰੀਅਨ ਹੈ ਉਹ ਉਹਨਾਂ ਨੂੰ ਮਿਲ ਪਿਆ। ਅਸੀਂ ਉੱਥੋਂ ਸਲਾਹ ਕੀਤੀ ਵੀ ਚਲੋ ਅਸੀਂ ਕਿਤੇ ਬਾਹਰ ਕਿਤੇ ਖਾਣ ਪੀਣ ਜਾਂਦੇ ਹਾਂ। ਖਾਣ ਪੀਣ ਜਾਣ ਵੇਲੇ ਜਦੋਂ ਇੱਕ ਦੁਕਾਨ 'ਤੇ ਰੁਕ ਗਿਆ ਆਰੀਅਨ, ਇਹ ਤਿੰਨੋਂ ਜਣੇ, ਅਤੇ ਉੱਥੇ ਆਰੀਅਨ ਕਹਿੰਦਾ ਵੀ ਮੈਂ ਕੜਾ ਲੈਣਾ ਹੈ। ਜੋ ਕੜਾ ਲ- ਕੜਾ ਤਾਂ ਨਹੀਂ ਲਿਆ ਗਿਆ, ਪਰ ਉੱਥੇ ਇੱਕ ਖੰਜਰ ਪਿਆ ਸੀਗਾ, ਜੋ ਉਹਨਾਂ ਦੇ ਦੱਸਣ ਦੇ ਮੁਤਾਬਕ ਹੈਗਾ। ਉਹ ਮੇਰੇ ਖਿਆਲ ਪੰਜ ਸੌ ਰੁਪਏ ਦੇ ਵਿੱਚ ਉਸ ਚੀਜ਼ ਨੂੰ ਇਨ- ਇਹਨਾਂ ਨੇ ਦੱਸਿਆ ਉਹ ਖਰੀਦਿਆ। ਉਹ ਖਰੀਦ ਕੇ ਫਿਰ ਇਹ ਜਿਹੜਾ ਹੈਗਾ ਆ ਅ, ਜਿਹੜਾ ਇੱਧਰ ਭੰਗੀ ਚੋਅ ਦੇ ਵਿੱਚ ਆ ਗਏ। ਭੰਗੀ ਚੋਅ 'ਚ ਆ ਕੇ ਉੱਥੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਜਿਹੜੀ ਚੱਲਦੀ ਸੀ, ਉਹਦੇ 'ਤੇ ਇਹਨਾਂ ਦੀ ਗੱਲਬਾਤ ਹੁੰਦੇ ਹੋਏ ਇਹਨਾਂ ਦਾ ਆਪਸ ਵਿੱਚ ਹੀ ਤਕਰਾਰ ਹੋ ਗਿਆ। ਅਤੇ ਜੋ ਇਹਨਾਂ ਦੇ ਦੱਸਿਆ ਦੋਸ਼ੀਆਂ ਨੇ ਵੀ ਅਸੀਂ ਉਹ ਉਹਨਾਂ ਨੇ ਅ, ਸਾਡੇ 'ਤੇ ਚਾਕੂ ਦਾ ਵਾਰ ਕਰਨਾ ਚਾਹਿਆ, ਪਰ ਅਸੀਂ ਉਹਨੂੰ ਖੋਹ ਕੇ ਉਹੀ ਉਹਦਾ ਚਾਕੂ ਜਿਹੜਾ ਜਿਹੜਾ ਖੰਜਰ ਸੀਗਾ ਉਹੀ ਉਹਦੇ ਗਲੇ ਵਿੱਚ ਮਾਰਦੇ ਮਾਰ ਦਿੱਤੇ। ਅਤੇ ਜਿਹੜਾ ਮਨਵਿੰਦਰ ਹੈ, ਅ, ਦਲਵੀਰ ਹੈ, ਉਹਨੇ ਅ, ਸਰਦਾਰ ਦਲਵੀਰ, ਹਾਂ ਦਲਵੀਰ ਨੇ ਅ, ਅ, ਆਪਣੇ ਜਿਹੜਾ ਹੈਗੇ ਉਹਦੇ ਜਿਹੜਾ ਅ, ਪੱਥਰ ਦੇ ਨਾਲ, ਉਹ ਕਿਹਨੇ ਮਾਰਿਆ ਸੀ? ਅ, ਅ, ਦਲਵੀਰ ਨੇ ਮਾਰਿਆ ਸੀ, ਹਾਂ, ਵੀ ਪੱਥਰ ਲੈ ਕੇ, ਇੱਕ ਵੱਡਾ ਪੱਥਰ ਲੈ ਕੇ ਉਹ ਦਲਵੀਰ ਨੇ ਉਹਦੇ ਸਿਰ ਵਿੱਚ ਦੋ ਤਿੰਨ ਵਾਰ ਕਰ ਦਿੱਤੇ, ਜਿਹਦੇ ਨਾਲ ਉਸਦੀ ਮੌਕਾ ਦੇ ਉੱਤੇ ਡੈਥ ਹੋ ਗਈ। ਫਿਰ ਇਹਨਾਂ ਨੇ ਘੜੀਸ ਕੇ ਉਸ ਲਾਸ਼ ਨੂੰ ਜਿਹੜੇ ਹੈਗੇ ਸਰਕੜਿਆਂ ਦੇ ਵਿੱਚ ਇਹ ਛੁਪਾ ਕੇ ਅਤੇ ਆਪ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਸੀ। ਸੋ ਅਜੇ ਇਹਨਾਂ 'ਤੇ ਅਸੀਂ ਗ੍ਰਿਫਤਾਰੀ ਪਾ ਲਈ ਆ। ਇਹਨਾਂ ਇਹਨਾਂ ਕੋਲ ਹੋਰ ਪੁੱਛਗਿੱਛ ਅ, ਕੀਤੀ ਜਾਏਗੀ, ਠੋਸ ਤਰੀਕੇ ਨਾਲ ਪੁੱਛਗਿੱਛ ਕੀਤੀ ਜਾਏਗੀ। ਅਗਰ ਹੋਰ ਵੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਕਿਸੇ ਦੀ ਪਾਈ ਗਈ ਤਾਂ ਕੋਈ ਵੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਜਾਏਗਾ।
ਸਰ, ਇਹ ਲੜਕੇ ਕੋਈ ਨਸ਼ੇ ਵਗੈਰਾ ਕਰਨ ਦੇ ਆਦੀ ਸੀ?
ਦੇਖੋ, ਮੈਂ ਇਹ ਨਹੀਂ ਕਹਿ ਸਕਦਾ ਵੀ ਨਸ਼ੇ ਕਰਨ ਦੇ ਅ, ਆਦੀ ਆ ਜਾਂ ਨਹੀਂ, ਪਰ ਉੱਥੇ ਜੋ ਉਹਨਾਂ ਨੇ ਦੋਸ਼ੀਆਂ ਨੇ ਦੱਸਿਆ ਵੀ ਉੱਥੇ ਇਹਨਾਂ ਨੇ ਅ, ਕੋਈ ਨਸ਼ੇ ਵਾਲੀ ਸਿਗਰਟ ਪੀਤੀ ਹੈ, ਉਸ ਤੋਂ ਬਾਅਦ ਇਹਨਾਂ ਦਾ ਤਕਰਾਰਬਾਜ਼ੀ ਸ਼ੁਰੂ ਹੋ ਗਈ।
ਸਰ, ਜਿਹੜਾ ਗੋਲਡ ਵਗੈਰਾ, ਚੈਨ ਔਰ ਰਿੰਗ ਵਗੈਰਾ ਦਾ ਵੀ ਆਇਆ ਸੀਗਾ ਕਿ ਉਹਦੀ ਉਤਾਰੀ ਗਈ ਹੈ, ਬਰਾਮਦ ਹੋਈ ਉਹਦੀ?
ਅਜੇ ਸਿਰਫ ਸਾਨੂੰ ਜਿਹੜੇ ਇਹਨਾਂ ਦੇ ਕੱਪੜੇ ਜਿਹਨਾਂ ਅ, ਅ, ਜਿਹੜੇ ਇਹਨੇ ਚੇਂਜ ਕੀਤੇ ਉੱਥੇ ਕੱਪੜੇ ਜਿਹਨਾਂ ਖੂਨ ਨਾਲ ਲੱਗੇ ਹੋਏ ਸ- ਅ, ਲੱਥਪੱਥ ਸੀ ਆਰੀਅਨ ਦੇ, ਉਹ ਬਰਾਮਦ ਕੀਤੇ ਆ। ਉਸ ਤੋਂ ਇਲਾਵਾ ਪੱਥਰ ਮਿਲ ਗਿਆ ਆ, ਉਸ ਤੋਂ ਇਲਾਵਾ ਆਰੀਅਨ ਦਾ ਮੋਬਾਈਲ ਮਿਲ ਗਿਆ ਆ।
ਕੋਈ ਬੈਕਗ੍ਰਾਉਂਡ ਇਹਨਾਂ ਦੀ ਜਿਹੜੇ ਕਾਬੂ ਕੀਤੇ ਗਏ ਕਿੱਦਾਂ ਦੀ ਹੈ?
ਜੀ,
ਬੈਕਗ੍ਰਾਉਂਡ ਇਹਨਾਂ ਦੀ ਕੋਈ ਪਹਿਲਾਂ ਵੀ ਕੋਈ ਅਪਰਾਧਿਕ ਕੇਸ ਦਰਜ?
ਇਹਦਾ ਜੇ ਅ, ਅਸੀਂ ਪਤਾ ਕਰਦੇ ਹਾਂ ਪੁਲਿਸ ਸਟੇਸ਼ਨ ਤੋਂ, ਅਜੇ ਅ, ਇਹ ਪਤਾ ਕਰਕੇ ਤਾਂ ਦੱਸ ਸਕਦੇ ਹਾਂ ਅਸੀਂ।
ਸੀਗੇ ਲੜਕੇ ਨਾਲ ਕੀ ਤਿੰਨ ਹੀ ਸੀਗੇ?
ਨਹੀਂ, ਅਜੇ ਤੱਕ ਤਾਂ ਦੋ ਹੀ ਸਾਹਮਣੇ ਹੈ, ਪਰ ਅਜੇ ਇੰਟਰੋਗੇਸ਼ਨ ਸਾਡੀ ਇਨਵੈਸਟੀਗੇਸ਼ਨ ਖਤਮ ਨਹੀਂ ਹੋਈ। ਅਸੀਂ ਇੰਟਰੋਗੇਸ਼ਨ ਦੇ ਵਿੱਚ, ਇਨਵੈਸਟੀਗੇਸ਼ਨ 'ਚ ਅਗਰ ਕੋਈ ਹੋਰ ਵੀ ਆਇਆ ਗਿਆ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਏਗਾ ਉਹਨਾਂ।
ਸਰ, ਕਿੱਥੇ ਦੇ ਰਹਿਣ ਵਾਲੇ ਜੀ ਇਹ?
ਇਹਦੇ ਵਿੱਚ
ਮਨਮਿੰਦਰ ਕਾਂਟੀਆਂ ਦਾ ਕਾਂਟੀਆਂ
ਮਨਮਿੰਦਰ ਕਾਂਟੀਆਂ ਨਾ?
ਹਾਂਜੀ।
ਜਿਹੜਾ ਮਨਮਿੰਦਰ ਸਿੰਘ ਹੈ ਉਹ ਕਾਂਟੀਆਂ ਪਿੰਡ ਦਾ ਹੈ ਤੇ ਜਿਹੜਾ ਦਲਵੀਰ ਸਿੰਘ ਹੈ ਫਤਿਹਗੜ੍ਹ ਚੁੰਗੀ ਦੇ ਨੇੜੇ ਇਹਦਾ ਘਰ ਹੈਗਾ।
ਫਤਿਹਗੜ੍ਹ ਚੁੰਗੀ ਦਾ ਦਲਵੀਰ, ਫਤਿਹਗੜ੍ਹ ਚੁੰਗੀ ਤੋਂ।
ਹਾਂਜੀ।
ਸਰ, ਗੱਲ ਕਰੀਏ ਤਾਂ ਮੇਨ ਮੋਟਿਵ ਕੀ ਨਿਕਲਿਆ, ਕਿਉਂਕਿ ਪੁਰਾਣੇ ਦੋਸਤ ਸੀ?
ਮੇਨ ਮੋਟਿਵ ਇਹਨਾਂ ਦੀ ਕੋਈ ਪੁਰਾਣੀ ਕਿਸੇ ਗੱਲ ਤੋਂ ਰੰਜਿਸ਼।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.